ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਾ Tribune ਨਿਊਜ਼ਪੇਪਰ ਰੀਡ ਕਰ ਰਹੇ ਹਾਂ ਅੱਜ ਆਪਾਂ ਤੇਈ ਮਈ ਦਾ ਦੋ ਹਜ਼ਾਰ ਪੱਚੀ ਦਾ। ਆਪਣੇ ਕੋਲੇ ਇਹ ਨਿਊਜ਼ਪੇਪਰ ਆ ਤੇ ਇਹ ਵੀਡੀਓ ਸਪੈਸ਼ਲ ਉਹਨਾਂ ਲੋਕਾਂ ਲਈ ਹੈਗੀ, ਉਹਨਾਂ ਮੇਰੇ ਭੈਣ ਭਰਾਵਾਂ ਲਈ ਹੈਗੀ ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ ਵੀ ਔਖਾ ਲੱਗਦਾ ਗਾ ਰੀਡ ਕਰਨਾ ਨਿਊਜ਼ਪੇਪਰ ਇੰਗਲਿਸ਼ ਦੀ। ਇਹਦੇ ਵਿੱਚ ਆਪਾਂ ਹਰ ਇੱਕ ਸੈਂਟੈਂਸ ਦੇ ਵਿੱਚ ਇੰਗਲਿਸ਼ ਕਿਵੇਂ ਕਿਵੇਂ ਯੂਜ਼ ਕੀਤੀ ਗਈ ਹੈ ਤੇ ਡੇਲੀ ਆਪਾਂ ਨਿਊਜ਼ਪੇਪਰ ਨੂੰ ਕਿਵੇਂ ਰੀਡ ਕਰ ਸਕਦੇ ਹਾਂ, ਉਹਦੇ ਅਕੋਰਡਿੰਗ ਆਪਾਂ ਇਹਨੂੰ ਅੱਜ ਸਟਾਰਟ ਕਰਨ ਲੱਗੇ ਆਂਗੇ। ਹੋਪਫੁਲੀ ਤੁਸੀਂ ਐਂਡ ਤੱਕ ਦੇਖੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਇਹਦੇ ਚੋਂ ਲਰਨ ਕਰਨ ਲਈ ਮਿਲੂਗਾ, ਤੁਹਾਨੂੰ ਇੰਗਲਿਸ਼ ਇਹਦੇ ਚੋਂ ਬਹੁਤ ਵਧੀਆ ਸਿੱਖਣ ਲਈ ਮਿਲੂਗੀ। ਤਾਂ ਇੱਥੋਂ ਸਟਾਰਟ ਕਰਦੇ ਆਂਗੇ ਆਪਾਂ। Windfall for residents as eight Patiala villages get Mohali tag. ਤੇ ਇਹਦੇ 'ਚ ਵਿੰਡਫਾਲ ਦਾ ਮਤਲਬ ਆਪਣੇ ਕੋਲੇ ਆ ਜਾਂਦਾ ਗਾ ਕਿ ਇੱਕਦਮ ਕਿਸੇ ਚੀਜ਼ ਦਾ ਆਪਾਂ ਨੂੰ ਫਾਇਦਾ ਮਿਲਣਾ। ਤੇ ਰੈਜ਼ੀਡੈਂਟ ਉੱਥੋਂ ਦੇ ਜਿਹੜੇ ਲੋਕ ਆਗੇ, ਅੱਠ ਜਿਹੜੇ ਪਟਿਆਲਾ ਦੇ ਪਿੰਡ ਆਗੇ, ਉਹਨਾਂ ਨੂੰ ਇਹ ਕੋਈ ਫਾਇਦਾ ਮਿਲ ਰਿਹਾ। ਕੀ ਫਾਇਦਾ ਮਿਲ ਰਿਹਾ ਜੀ ਉਹਨਾਂ ਨੂੰ? ਕਿ ਉਹਨਾਂ ਨੂੰ ਕੁਛ ਇਹ ਮੋਹਾਲੀ ਦਾ ਟੈਗ ਮਿਲ ਰਿਹਾ ਗਾ। ਇਹਦਾ ਮਤਲਬ ਕੀ ਹੋ ਰਿਹਾ ਗਾ? ਜਿਹਦੇ ਨਾਲ ਉਹਨਾਂ ਦੇ ਲੈਂਡ ਦੇ ਜਿਹੜੇ ਰੇਟ ਹੈਗੇ ਉਹ ਡਬਲ ਹੋ ਜਾਣਗੇ। ਡਬਲ ਕਿੱਥੋਂ ਤੱਕ ਹੋ ਜਾਣਗੇ? ਟੂ ਟੂ ਉਹ ਚਾਰ ਕਰੋੜ ਤੱਕ, ਉਹ ਇੱਕ ਕਿੱਲੇ ਦਾ, ਪਰ ਏਕੜ ਦਾ ਉਹ ਜਿਹੜਾ ਰੇਟ ਹੈਗਾ ਚਾਰ ਕਰੋੜ ਤੱਕ ਚਲਾ ਜਾਵੇਗਾ। ਤਾਂ ਇਹਨੂੰ ਆਪਾਂ ਨਿਊਜ਼ ਨੂੰ ਪੂਰਾ ਡਿਟੇਲ ਦੇ ਵਿੱਚ ਰੀਡ ਕਰਨ ਲੱਗੇ ਆਂਗੇ। ਇਹ ਬਾਈ ਮਈ ਨੂੰ ਇਹ ਜਿਹੜੀ ਖਬਰ ਮਿਲੀ ਹੈਗੀ ਕਿ aiming to capitalize on the real estate boom in Mohali and fulfill long pending demand of resident, the Punjab government। ਇੱਥੋਂ ਤੱਕ ਆਪਾਂ ਇੱਕ ਵਾਰ ਇਹਨੂੰ ਰੀਡ ਕਰ ਦਿਆਂਗੇ। ਕੋਮਾ ਆ ਗਿਆ। ਕੋਮਾ ਦਾ ਮਤਲਬ ਕੀ ਹੈਗਾ ਕਿ ਅਗਲਾ ਸੈਂਟੈਂਸ ਸਟਾਰਟ ਹੋ ਚੁੱਕਿਆ ਹੈਗਾ। ਇੱਕ ਸੈਂਟੈਂਸ ਇੱਥੋਂ ਤੱਕ ਕੁਛ ਇਨਫੋਰਮੇਸ਼ਨ ਆਪਾਂ ਨੂੰ ਮਿਲ ਚੁੱਕੀ ਹੈਗੀ। ਕੋਮਾ ਇੱਕ ਸੈਂਟੈਂਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੰਦਾ ਗਾ। ਤਾਂ ਆਪਾਂ ਕੋਮਾ ਤੱਕ ਇੱਕ ਵਾਰ ਰੀਡ ਕਰਦੇ ਹਾਂ। ਏਮਿੰਗ ਟੂ ਕੈਪੀਟਲਾਈਜ਼, ਕੈਪੀਟਲਾਈਜ਼ ਹੁੰਦਾ ਗਾ ਜੀ ਕਿਸੇ ਚੀਜ਼ ਦਾ ਫਾਇਦਾ ਲੈਣਾ। ਕੈਪੀਟਲਾਈਜ਼ ਹੁੰਦਾ ਗਾ ਕਿਸੇ ਚੀਜ਼ ਦਾ ਫਾਇਦਾ ਲੈਣਾ। ਕੈਪੀਟਲਾਈਜ਼ ਅਸਲ ਦੇ ਵਿੱਚ ਇਹ ਕੈਪੀਟਲਾਈਜ਼ ਔਨ ਇਹ ਇੱਕ ਕੰਪਲੀਟ ਫਰੇਜ਼ਲ ਵਰਬ ਹੁੰਦਾ ਗਾ। ਫਰੇਜ਼ਲ ਵਰਬ ਕੀ ਹੁੰਦਾ? ਫਰੇਜ਼ਲ ਵਰਬ ਕੀ ਹੁੰਦਾ ਜੀ? ਜਿਹੜਾ ਦੋ ਕੰਬੀਨੇਸ਼ਨ ਨਾਲ ਬਣਦਾ। ਵਰਬ ਦੇ ਨਾਲ ਆਪਾਂ ਕੋਈ ਨਾ ਕੋਈ ਪ੍ਰੈਪੋਜੀਸ਼ਨ ਐਡ ਕਰ ਦਿਆਂਗੇ।
ਜਾਂ ਫਿਰ ਵਰਬ ਦੇ ਨਾਲ ਐਡਵਰਬ ਐਡ ਕਰ ਦਿਆਂਗੇ, ਜਾਂ ਫਿਰ ਦੋਨਾਂ ਨੂੰ ਐਡ ਕਰ ਦਿਆਂਗੇ। ਇਹਦਾ ਮਤਲਬ ਇਹ ਇੱਕ ਦੋ ਵਰਡਸ ਨੂੰ ਮਿਲ ਕੇ ਬਣਦਾ ਗਾ, ਜਿਵੇਂ ਕਿ ਕੈਪੀਟਲਾਈਜ਼ ਇਹਨਾਂ ਨੇ ਵਰਡ ਯੂਜ਼ ਕੀਤਾ, ਪਲੱਸ ਇਹਨਾਂ ਨੇ ਨਾਲ ਯੂਜ਼ ਕਰ ਲਿਆ ਔਨ, ਪ੍ਰੈਪੋਜੀਸ਼ਨ ਯੂਜ਼ ਕਰ ਲਈ। ਤਾਂ ਕੈਪੀਟਲਾਈਜ਼ ਔਨ ਦਾ ਮਤਲਬ ਕੀ ਹੋ ਜਾਂਦਾ ਗਾ? ਇਹ ਫਰੇਜ਼ਲ ਵਰਬ ਹੁੰਦੇ ਆ ਕਿ ਜਿਹੜੇ ਦੋ ਅਲੱਗ-ਅਲੱਗ ਵਰਡਸ ਹੁੰਦੇ ਆ, ਉਹਨਾਂ ਦੀ ਵੈਸੇ ਅਲੱਗ-ਅਲੱਗ ਮੀਨਿੰਗ ਹੁੰਦੇ ਆ। ਵੈਸੇ ਇਕੱਲੀ ਕੈਪੀਟਲਾਈਜ਼ ਦਾ ਮੀਨਿੰਗ ਆਪਾਂ ਦੇਖੀਏ ਤਾਂ ਕੀ ਹੁੰਦਾ ਗਾ? ਕਿਸੇ ਵੀ ਚੀਜ਼ ਨੂੰ ਆਪਾਂ ਸੇਲ ਕਰ ਦਿੰਦੇ ਆ, ਉੱਥੋਂ ਆਪਾਂ ਨੂੰ ਕੀ ਹੈਗਾ, ਪੈਸੇ ਆ ਜਾਂਦੇ ਹੈਗੇ। ਉਹ ਜਿਹੜੇ ਪੈਸੇ ਆ ਜਾ ਆ ਜਾਂਦੇ, ਉਹ ਪ੍ਰੋਸੈਸ ਹੈਗਾ, ਉਹਨੂੰ ਆਪਾਂ ਕੈਪੀਟਲਾਈਜ਼ ਕਰਨਾ ਬੋਲਦੇ ਆ। ਔਨ ਦਾ ਮਤਲਬ ਸਾਰਿਆਂ ਨੂੰ ਪਤਾ ਹੁੰਦਾ ਗਾ ਕੀ ਹੁੰਦਾ ਗਾ? ਉੱਤੇ, ਉੱਪਰ। ਤਾਂ ਇੱਥੇ ਕੀ ਹੈਗਾ? ਬਟ ਜਦੋਂ ਅਸੀਂ ਕੈਪੀਟਲਾਈਜ਼ ਪਲੱਸ ਔਨ ਦੋਨਾਂ ਨੂੰ ਇਕੱਠਾ ਕਰ ਦਿੰਦੇ ਆਂਗੇ, ਤਾਂ ਉਹ ਆਪਣਾ ਮੀਨਿੰਗ ਇੱਕ ਅਲੱਗ ਮੀਨਿੰਗ ਬਣ ਜਾਂਦਾ ਉਹਦਾ, ਜਿਹਨੂੰ ਅਸੀਂ ਫਰੇਜ਼ਲ ਵਰਬ ਬੋਲਦੇ ਹਾਂ, ਕਿ ਜਦੋਂ ਅਸੀਂ ਦੋ ਵਰਡ ਨੂੰ, ਦੋ ਵਰਡ ਕਿਹੜੇ ਕਿਹੜੇ, ਇੱਕ ਵਰਬ ਜਾਂ ਫਿਰ ਉਹਦੇ ਨਾਲ ਪ੍ਰੈਪੋਜੀਸ਼ਨ ਜਾਂ ਫਿਰ ਐਡਵਰਬ ਜਾਂ ਫਿਰ ਇਹਨਾਂ ਦੋਨਾਂ ਨੂੰ ਅਸੀਂ ਇਕੱਠੇ ਜੋੜ ਕੇ ਇੱਕ ਮੀਨਿੰਗ ਬਣਾਉਂਦੇ ਆਂਗੇ, ਉਹਨੂੰ ਅਸੀਂ ਕੈਪੀਟਲਾਈਜ਼ ਔਨ ਬੋਲਦੇ ਆਂਗੇ। On the real estate boom in Mohali, ਜਿਹੜਾ real estate boom, real estate ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਰੀਅਲ ਈਸਟੇਟ ਕੀ ਹੁੰਦਾ ਗਾ ਜੀ, ਇਹ ਤਾਂ ਦੱਸਣ ਦੀ ਲੋੜ ਨਹੀਂ ਗੀ ਕਿ ਜਿਹੜੀ ਪ੍ਰੋਪਰਟੀ ਦੀ ਗੱਲ ਚੱਲ ਰਹੀ ਹੈਗੀ। ਅਤੇ ਬੂਮ, ਬੂਮ ਦਾ ਵੀ ਵਾਧਾ, ਕਿਸੇ ਵੀ ਚੀਜ਼ ਦੇ ਵਿੱਚ ਇੱਕ ਵਾਧਾ ਚੱਲ ਰਿਹਾ ਹੁੰਦਾ ਗਾ, ਉੱਥੇ ਕੀ ਹੈਗਾ, ਬੂਮ ਵਰਡ ਯੂਜ਼ ਕਰਦੇ ਹੈਗੇ ਆਪਾਂ। ਮੋਹਾਲੀ ਦੇ ਵਿੱਚ ਇਹ ਜਿਹੜਾ ਇਸ ਚੀਜ਼ ਦਾ ਇੱਕ ਏਮ ਸੀਗਾ ਗੌਰਮੈਂਟ ਦਾ, ਕਿ ਉਸ ਚੀਜ਼ ਦਾ ਇੱਕ ਫਾਇਦਾ ਲੈਣ ਲਈ ਉਹਨਾਂ ਨੇ ਕੀ ਕੀਤਾ ਨਾਲ ਹੀ, ਐਂਡ ਉਸ ਚੀਜ਼ ਦਾ ਫਾਇਦਾ ਲੈਣ ਲਈ and fulfil a long pending demand of resident, ਅਤੇ ਕੋਈ ਲੋਕਾਂ ਦੀ ਇਹ ਗੌਰਮੈਂਟ ਇਹ ਕਹਿ ਰਹੀ ਹੈਗੀ ਕਿ ਲੋਕਾਂ ਦੀ ਵੀ ਡਿਮਾਂਡ ਸੀਗੀ, ਪਲੱਸ ਰੀਅਲ ਇਸਟੇਟ ਦਾ ਵੀ ਇਹਦੇ 'ਚ ਆਪਾਂ ਨੂੰ ਫਾਇਦਾ ਹੋ ਰਿਹਾ ਹੈਗਾ। ਤਾਂ ਦੋਨਾਂ ਚੀਜ਼ਾਂ ਨੂੰ ਮਿਲ ਕੇ ਕਹਿੰਦੇ ਕੀ ਕੀਤਾ ਅਸੀਂ, the Punjab government has transferred, has have plus third form use ਕਰ ਲਈ ਜੀ ਆਪਾਂ। Has have plus third form ਆਪਾਂ ਯੂਜ਼ ਕਰਦੇ ਆਂਗੇ ਜਿੱਥੇ ਆਪਾਂ ਯੂਜ਼ ਕਰਨਾ ਹੋਵੇ ਚੁੱਕਾ ਹੈ, ਤਾਂ ਇਹ ਪ੍ਰੈਜ਼ੈਂਟ ਪਰਫੈਕਟ ਦੇ ਵਿੱਚ ਆਪਾਂ ਯੂਜ਼ ਕਰਦੇ ਆਂਗੇ ਕਿ ਪੰਜਾਬ ਗੌਰਮੈਂਟ ਟਰਾਂਸਫਰ ਕਰ ਚੁੱਕੀ ਹੈ। ਕੀ ਕਰ ਚੁੱਕੀ ਹੈ ਜੀ? ਏਟ ਵਿਲੇਜਸ ਨੂੰ, ਅੱਠ ਪਿੰਡਾਂ ਨੂੰ ਟਰਾਂਸਫਰ ਟਰਾਂਸਫਰ ਕਰ ਚੁੱਕੀ ਹੈ। ਫਰੋਮ ਟੂ, ਕਿੱਥੋਂ ਤੇ ਕਿੱਥੇ, ਕਿੱਥੋਂ ਟਰਾਂਸਫਰ ਕਰ ਚੁੱਕੀ ਆ? ਰਾਜਪੁਰੇ ਤੋਂ। ਰਾਜਪੁਰਾ ਕੀ ਹੈਗਾ? ਉਹਦੇ ਨਾਲ ਹੀ ਦੱਸਤਾ, ਸਬ ਡਿਵੀਜ਼ਨ ਹੈਗੀ। ਸਬ ਡਿਵੀਜ਼ਨ ਕਿੱਥੇ ਆ? ਪਟਿਆਲਾ ਦੇ ਵਿੱਚ ਹੈਗੀ। ਅਤੇ ਟਰਾਂਸਫਰ ਕਰ ਕਿੱਥੇ ਦਿੱਤੇ ਉਹ? To the Banur sub tehsil of Mohali. ਜਿਹੜੀ ਮੋਹਾਲੀ ਦੀ ਸਬ ਤਹਿਸੀਲ ਕਿਹੜੀ ਹੈਗੀ ਜੀ? ਬਨੂੜ। ਉੱਥੇ ਉਹਨਾਂ ਨੇ ਟਰਾਂਸਫਰ ਕਰਤੇ ਅੱਠ ਪਿੰਡ ਜਿਹੜੇ ਕਿੱਥੇ ਆਉਂਦੇ ਸੀ ਪਹਿਲਾਂ? ਉਹ ਪਟਿਆਲਾ ਦੀ ਸਬ ਡਿਵੀਜ਼ਨ ਰਾਜਪੁਰਾ ਦੇ ਵਿੱਚ ਪਹਿਲਾਂ ਆਉਂਦੇ ਸੀਗੇ। ਉਹਨਾਂ ਨੂੰ ਹੁਣ ਗੌਰਮੈਂਟ ਨੇ ਕੀ ਹੈਗਾ ਜਿਹੜਾ ਡਿਕਲੇਅਰ ਕਰਤਾ ਕਿ ਅਸੀਂ ਇਹਨਾਂ ਨੂੰ ਟਰਾਂਸਫਰ ਕਰ ਦਿਆਂਗੇ, ਮੋਹਾਲੀ ਦੀ ਸਬ ਤਹਿਸੀਲ ਬਨੂੜ ਦੇ ਵਿੱਚ ਉਹਨਾਂ ਨੂੰ ਐਡ ਕਰ ਰਹੇ ਹੈਗੇ।
ਤਾਂ ਅਗਲਾ ਇਹ ਕੀ ਕਹਿੰਦੇ ਆ ਕਿ ਅਗਲੀ information, notification regarding the transfer was issued। ਜਿਹੜਾ ਇਹ ਨੋਟੀਫਿਕੇਸ਼ਨ ਸੀਗਾ ਜੀ, ਇਹ ਕਦ ਬਾਈ ਇਸ਼ੂਡ ਬਾਈ ਕਿਹਦੇ ਦੁਆਰਾ ਇਸ਼ੂ ਹੋਇਆ? By Punjab Department of Revenue, Rehabilitation and Disaster Management। ਇਹ ਜੀ ਇੱਕ ਪੂਰਾ ਇੱਕ ਜਿਹੜਾ ਡਿਪਾਰਟਮੈਂਟ ਹੈਗਾ, ਉਹਦੇ ਦੁਆਰਾ ਇਹ ਜਿਹੜਾ ਨੋਟਿਸ ਹੈਗਾ ਜਿਹੜਾ ਉਹ ਇਸ਼ੂ ਕੀਤਾ ਗਿਆ ਸੀ। ਵਾਜ਼ ਇਸ਼ੂਡ, ਇਸ਼ੂ ਕੀਤਾ ਗਿਆ ਗਿਆ ਸੀ। Was were plus third form ਆ ਰਹੀ ਹੈ ਜੀ। Was were plus third form ਆਉਂਦੀ ਹੈਗੀ ਜਦੋਂ ਅਸੀਂ ਪਾਸਟ ਟੈਂਸ ਦਾ ਪੈਸਿਵ ਯੂਜ਼ ਕਰਦੇ ਆਂਗੇ। ਐਕਟਿਵ ਦੇ ਵਿੱਚ ਅਸੀਂ ਸਿੰਪਲ ਵਰਬ ਦੀ ਸੈਕਿੰਡ ਫਾਰਮ ਯੂਜ਼ ਕਰ ਲੈਂਦੇ, ਪਰ ਜਦੋਂ ਅਸੀਂ ਉਹਨੂੰ ਪੈਸਿਵ 'ਚ ਕਨਵਰਟ ਕਰਦੇ ਆਂਗੇ ਤਾਂ ਉਹਦੇ ਨਾਲ ਅਸੀਂ ਵਾਜ਼ ਵਰ ਪਲੱਸ ਵਰਬ ਦੀ ਥਰਡ ਫਾਰਮ ਯੂਜ਼ ਕਰ ਲੈਂਦੇ ਹਾਂ, ਜਿਹਦੇ ਨਾਲ ਇਹ ਜਿਹੜਾ ਆਪਣਾ ਟੈਂਸ ਹੈਗਾ ਉਹ ਇੱਕ ਪੈਸਿਵ ਟੈਂਸ ਦੇ ਵਿੱਚ ਕਨਵਰਟ ਹੋ ਜਾਂਦਾ। ਪੈਸਿਵ ਦੀ ਇੱਕ ਸਭ ਤੋਂ ਵਧੀਆ ਗੱਲ ਹੈਗੀ ਕਿ ਪੈਸਿਵ ਦੇ ਵਿੱਚ ਵਰਬ ਥਰਡ ਹੀ ਐਡ ਹੋਣੀ, ਆਪਾਂ ਨੂੰ ਕੋ ਉਹਦੇ 'ਚ ਕੁਛ ਸੋਚਣ ਦੀ ਜ਼ਰੂਰਤ ਨਹੀਂ ਪੈਂਦੀ। ਅੱਗੇ ਨਿਊਜ਼ ਆਪਾਂ ਰੀਡ ਕਰਦੇ ਆਂਗੇ। ਔਨ ਮਈ ਵੀਹ, ਵੀਹ ਮਈ ਨੂੰ ਇਹ ਜਿਹੜਾ ਹੈਗਾ ਸੀਗਾ ਨੋਟੀਫਿਕੇਸ਼ਨ ਇਸ਼ੂ ਕੀਤਾ ਗਿਆ ਸੀ। ਦਾ ਵਿਲੇਜਸ ਮਤਲਬ ਜਿਹੜੇ ਉੱਪਰ ਦੱਸੇ ਗਏ ਅੱਠ ਪਿੰਡ ਟਰਾਂਸਫਰ ਕੀਤੇ ਗਏ ਆ, ਉਹ ਉਹਦੇ 'ਚ ਕਿਹੜੇ ਕਿਹੜੇ ਵਿਲੇਜ ਇਨਕਲੂਡ ਹੁੰਦੇ ਹੈਗੇ, ਉਹਨਾਂ ਦੇ ਨਾਮ ਦਿੱਤੇ ਹੋਏ ਆ। ਹੁਣ ਇੱਥੋਂ ਸਿੱਖਣ ਨੂੰ ਕੀ ਮਿਲਦਾ ਕਿ ਜਿਹੜੇ ਜਿਹੜੇ ਵੀ ਖਾਸ ਨਾਮ ਆਉਂਦੇ ਹੈਗੇ, ਉਹ ਆਪਾਂ ਕੈਪੀਟਲ ਲੈਟਰ ਤੋਂ ਹੀ ਸਟਾਰਟ ਕਰਦੇ ਆਂਗੇ ਹਮੇਸ਼ਾ। ਉਹਨਾਂ ਨੂੰ ਆਪਾਂ ਸਮਾਲ ਲੈਟਰ ਤੋਂ ਨਹੀਂ ਸਟਾਰਟ ਕਰ ਸਕਦੇ। ਜਿਸ ਕੋਈ ਸਿਟੀ ਦਾ ਨਾਮ ਹੈਗਾ ਤੇ ਕਿਸੇ ਪਿੰਡ ਦਾ ਨਾਮ ਹੈਗਾ, ਉਹਨੂੰ ਆਪਾਂ ਹਮੇਸ਼ਾ ਹੀ ਕੈਪੀਟਲ ਲੈਟਰ ਤੋਂ ਸਟਾਰਟ ਕਰਦੇ ਹਾਂ। ਤਾਂ ਉਹਦੇ 'ਚ ਕਿਹੜੇ ਕਿਹੜੇ ਪਿੰਡ ਇਨਕਲੂਡ ਆ? ਮਾਨਕਪੁਰਾ, ਖੇੜਾ, ਗੱਜੂ, ਉੜਨਾ, ਚੰਗੇਰਾ, ਉੱਚਾ ਖੇੜਾ, ਗੁਰਦਿੱਤਪੁਰਾ, ਹਦਾਇਤਪੁਰਾ ਅਤੇ ਲਹਿਲਾਂ। ਇਹ ਆਪਣੇ ਪਿੰਡ ਹੈਗੇ ਜਿਹੜੇ ਇਹ ਟਰਾਂਸਫਰ ਕੀਤੇ ਗਏ ਹੈਗੇ, ਮੋਹਾਲੀ ਡਿਸਟ੍ਰਿਕਟ 'ਚ ਕੀਤੇ ਗਏ ਹੈਗੇ। Land prices in these villages have surged sharply। ਬਹੁਤ ਤੇਜ਼ੀ ਨਾਲ, ਸ਼ਾਰਪਲੀ ਬਹੁਤ ਤੇਜ਼ੀ ਨਾਲ ਸਰਜ ਹੋਏ ਹੈਗੇ ਜਿਹੜੇ ਹੋ ਚੁੱਕੇ ਹਨ। Has, have plus third form ਪਹਿਲਾਂ ਹੀ ਆਪਾਂ ਦੱਸ ਕੇ ਹਟੇ ਆਂਗੇ ਕਿ ਉਹਦਾ ਮਤਲਬ ਕੀ ਹੁੰਦਾ ਗਾ? ਚੁੱਕਾ ਹੈ, ਚੁੱਕੇ ਹਨ। ਅਤੇ ਇਹ ਹੋ ਚੁੱਕੇ ਹੈਗੇ, ਜਿਹੜੇ ਇਹਨਾਂ ਜ਼ਮੀਨਾਂ ਦੇ ਪ੍ਰਾਈਸ ਹੈਗੇ ਇਹ ਬਹੁਤ ਤੇਜ਼ੀ ਨਾਲ ਸਰਜ ਹੋ ਚੁੱਕੇ ਹਨ। ਸਰਜ ਮਤਲਬ ਵੱਧ ਚੁੱਕੇ ਹਨ, ਵਧਣਾ ਕਿਸੇ ਚੀਜ਼ ਦਾ। ਅੰਟਿਲ ਰੀਸੈਂਟਲੀ, ਹੁਣ ਤੱਕ ਜਿਹੜਾ ਸੀਗਾ ਇੱਕ ਏਕੜ ਜਿਹੜਾ ਸੀਗਾ, an acre of acre of land on the main road was fetching around। Fetching ਮਤਲਬ ਕਿ ਕਿਸੇ ਚੀਜ਼ ਦਾ ਪ੍ਰਾਈਸ ਜਿਹੜਾ ਹੈਗਾ ਗਾ ਮੈਂਸ਼ਨ ਕਰਨਾ, ਸਪੈਸ਼ਲੀ ਕਿਸੇ ਗੁੱਡਸ ਦਾ, ਕਿਸੇ ਚੀਜ਼ਾਂ ਦਾ, ਜਿਵੇਂ ਜ਼ਮੀਨ ਹੈਗੀ, ਉਹਦਾ ਪ੍ਰਾਈਸ ਜਿਹੜਾ ਇੱਕ ਮੈਂਸ਼ਨ ਕਰਨਾ ਕਿ ਹੁਣ ਤੱਕ, ਅੰਟਿਲ ਰੀਸੈਂਟਲੀ, ਹੁਣ ਤੱਕ ਉਹ ਇੱਕ ਕਿੱਲੇ ਦਾ ਜਿਹੜਾ ਪ੍ਰਾਈਸ ਸੀਗਾ ਉਹ ਅਰਾਊਂਡ ਟੂ ਕਰੋੜ ਸੀਗਾ ਜੀ, ਦੋ ਕਰੋੜ ਦੇ ਲਗਭਗ ਸੀਗਾ। ਅਰਾਊਂਡ ਲਗਭਗ ਉਹ ਦੋ ਕਰੋੜ ਦੇ ਉਹਦਾ ਰੇਟ ਸੀਗਾ। ਤੇ ਨੈਕਸਟ ਆਪਣਾ ਰੀਡ ਕਰਦੇ ਹਾਂ। ਹਾਊਐਵਰ, ਹਾਲਾਂਕਿ, ਹਾਲਾਂਕਿ the speculation of the transfer from Patiala to Mohali pushed the price to rupees three crore per acre. ਹਾਲਾਂਕਿ ਕਹਿੰਦੇ ਹਾਊਐਵਰ ਜਿਹੜਾ ਸਪੈਕੂਲੇਸ਼ਨ ਹੈਗਾ, ਉਹਦੇ ਨਾਲ ਕੀ ਹੋ ਗਿਆ? ਪਹਿਲਾਂ ਤਾਂ ਰੇਟ ਕਿੰਨਾ ਸੀਗਾ? ਦੋ ਕਰੋੜ ਹੀ ਸੀ ਕਹਿੰਦੇ ਪਰ ਏਕੜ ਦਾ। ਪਰ ਹਾਲਾਂਕਿ ਜਿਹੜਾ ਸਪੈਕੂਲੇਸ਼ਨ ਆ, ਗੈਸ ਇੱਕ ਮਿਲ ਗਿਆ ਆਪਾਂ ਨੂੰ ਕਿ ਹਾਂ, ਇਹ ਜਿਹੜੇ ਅੱਠ ਪਿੰਡ ਹੈਗੇ, ਇਹ ਪਟਿਆਲਾ ਤੋਂ ਸ਼ਿਫਟ ਹੋ ਕੇ ਕਿੱਥੇ ਜਾ ਰਹੇ ਆ? ਮੋਹਾਲੀ 'ਚ। ਤਾਂ ਉਹਦੇ ਨਾਲ ਕਹਿੰਦੇ ਪ੍ਰਾਈਸ ਜਿਹੜਾ ਹੈਗਾ ਗਾ ਉਹ ਲਗਭਗ ਲਗਭਗ ਦੁੱਗਣਾ ਹੋ ਗਿਆ। ਕਹਿੰਦੇ ਕੀ ਹੈਗਾ, ਤਿੰਨ ਕਰੋੜ ਜਿਹੜਾ ਪਰ ਏਕੜ ਦੇ ਕਰੀਬ ਉਹ ਚਲਾ ਗਿਆ। ਹੁਣ ਇਹ ਤੋਂ ਬਾਅਦ ਇਹਨਾਂ ਨੇ ਜਿਹੜੀ ਇੱਕ ਇਹ ਕਾਮਰਸ ਦੇ ਵਿੱਚ ਗੱਲ ਕੀਤੀ ਹੋਈ ਹੈਗੀ, ਤਾਂ ਜਦੋਂ ਵੀ ਇਹ ਕਾਮਰਸ ਦੇ ਵਿੱਚ ਗੱਲ ਕੀਤੀ ਹੁੰਦੀ ਹੈ, ਇੱਥੋਂ ਇੱਥੋਂ ਇਹਨਾਂ ਨੇ ਸਟਾਰਟ ਕੀਤੇ ਕਾਮਰਸ ਤੇ ਇੱਥੋਂ ਤੱਕ ਇਹਨਾਂ ਨੇ ਗੱਲ ਕੀਤੀ ਹੈ। ਇਹ ਹਮੇਸ਼ਾ ਕਿਸੇ ਬੰਦੇ ਦੀ ਬੋਲੀ ਹੋਈ ਗੱਲ ਹੁੰਦੀ ਹੈਗੀ। ਆਫਟਰ ਦਾ ਆਫੀਸ਼ੀਅਲ ਨੋਟੀਫਿਕੇਸ਼ਨ ਮਿਲਿਆ ਗਾ ਜਦੋਂ ਤੋਂ ਲੈ ਕੇ, ਉਦੋਂ ਤੋਂ ਕੀ ਹੋ ਗਿਆ? The rates have soared, has have plus soared ਫੇਰ ਆ ਗਿਆ ਜੀ। ਇੱਕ ਇੱਕ ਚੀਜ਼ ਇਹ ਦੇਖੋ ਤੁਸੀਂ, ਇਹ ਸਾਰੀ ਨਿਊਜ਼ ਦੇ ਵਿੱਚ ਜ਼ਿਆਦਾਤਰ ਆਪਣੇ ਕੋਲੇ has have plus third form ਆ ਰਹੀ ਹੈਗੀ, ਤੇ ਇਹਦਾ ਮਤਲਬ ਕੀ ਹੁੰਦਾ ਗਾ? ਇਹ ਪ੍ਰੈਜ਼ੈਂਟ ਪਰਫੈਕਟ ਹੋ ਗਿਆ ਜੀ ਆਪਣਾ। ਚਲੋ ਠੀਕ ਹੈ ਜੀ, ਬਟ ਪ੍ਰੈਜ਼ੈਂਟ ਪਰਫੈਕਟ ਹੀ ਕਿਉਂ ਯੂਜ਼ ਕੀਤਾ ਜੀ ਇੱਥੇ, ਪਾਸਟ ਕਿਉਂ ਨਹੀਂ ਯੂਜ਼ ਕੀਤਾ? ਤਾਂ ਪ੍ਰੈਜ਼ੈਂਟ ਪਰਫੈਕਟ ਆਪਾਂ ਉੱਥੇ ਕਰਦੇ ਹਾਂ, ਐਕਸ਼ਨ ਹੋ ਤਾਂ ਗਿਆ, ਐਕਸ਼ਨ ਤਾਂ ਕੰਪਲੀਟ ਹੋ ਗਿਆ, ਡਨ ਹੋ ਗਿਆ, ਉਹ ਹੋ ਚੁੱਕਾ ਗਾ, ਬਟ ਉਹ ਬਹੁਤ ਜ਼ਿਆਦਾ ਪਾਸਟ ਦੇ ਵਿੱਚ ਨਹੀਂ ਹੋਇਆ, ਉਹ ਹੁਣੇ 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 ਹੋਇਆ ਗਾ। ਹੁਣੇ ਹੁਣੇ ਜਿਹੜੀ ਚੀਜ਼ ਹੋਈ ਹੈਗੀ, ਉਹਨੂੰ ਆਪਾਂ ਕੀ ਹੈਗਾ, ਪਾਸਟ ਪ੍ਰੈਜ਼ੈਂਟ ਪਰਫੈਕਟ ਦੇ ਵਿੱਚ ਆਪਾਂ ਉਹਨੂੰ ਲਿਖ ਦਿੰਦੇ ਹਾਂ। ਪ੍ਰੈਜ਼ੈਂਟ ਪਰਫੈਕਟ ਦੇ ਰੂਲ ਕੀ ਹੁੰਦੇ ਆ ਜੀ? Has have plus third form ਆਪਾਂ ਯੂਜ਼ ਕਰ ਲੈਂਦੇ ਹਾਂ ਉਹਦੇ ਨਾਲ। ਤਾਂ ਅੱਗੇ ਇਹ ਆਪਾਂ ਨੂੰ ਕਹਿੰਦੇ ਅਪਾਰਟ ਫਰੋਮ, ਅਪਾਰਟ ਫਰੋਮ ਮਸਤ ਮਤਲਬ ਇਸ ਤੋਂ ਇਲਾਵਾ, ਅਪਾਰਟ ਫਰੋਮ ਫਾਈਨੈਂਸ਼ੀਅਲ ਗੇਨ ਤਾਂ ਹੋਣਾ ਹੀ ਹੋਣਾ ਜੀ, ਪੈਸੇ ਦਾ ਫਾਇਦਾ ਤਾਂ ਹੋਇਆ ਹੀ ਹੋਇਆ। The residents would also be spared, ਉਹਨਾਂ ਨੇ ਇੱਕ ਚੀਜ਼ ਦਾ ਉਹਨਾਂ ਤੋਂ ਹੋਰ ਖਹਿੜਾ ਛੁੱਟ ਜੂਗਾ ਜੋ ਜਾਵੇਗਾ। ਵੁੱਡ ਆਲਸੋ ਬੀ ਕਿ ਕਿਹੜੀ ਚੀਜ਼ ਨੂੰ ਸਪੇਅਰ ਕਰ ਦੇਣਗੇ ਜੀ? ਸਾਈਡ 'ਤੇ ਰੱਖ ਦੇਣਗੇ। ਸਪੇਅਰ ਸਾਨੂੰ ਪਤਾ ਹੀ ਹੈ ਜੀ ਤੁਹਾਨੂੰ, ਸਪੇਅਰ ਕੀ ਹੁੰਦਾ? ਇੱਕ ਜਿਹੜੀ ਚੀਜ਼ ਨੂੰ ਆਪਾਂ ਪਾਸੇ 'ਤੇ ਟਾਲ ਦਈਏ, ਕਿਸੇ ਕੰਮ ਦੀ ਨਾ ਹੋਵੇ ਆਪਣੇ, ਤਾਂ ਕਿਹੜੀ ਚੀਜ਼ ਨੂੰ ਆਪਾਂ ਪਾਸੇ 'ਤੇ ਰੱਖ ਦਿਆਂਗੇ? The tedious travel to Patiala, ਜਿਹੜਾ ਟੀਡੀਅਸ ਬੋਰਿੰਗ ਅਤੇ ਥਕਾਨ ਵਾਲਾ ਸੀਗਾ, ਉਹਨੂੰ ਕੀ ਆ ਕਹਿੰਦੇ ਅਸੀਂ ਸਪੇਅਰ ਕਰ ਦਿੱਤਾ ਜਾਵੇਗਾ। ਕਿੰਨਾ ਕਿੰਨਾ ਸਫ਼ਰ ਸੀਗਾ ਜੀ ਉਹ ਬੋਰਿੰਗ ਅਤੇ ਥਕਾਉਣ ਵਾਲਾ? ਪੰਜਾਹ ਸੱਠ ਕਿਲੋਮੀਟਰ ਦਾ ਸੀਗਾ। ਕਾਹਦੇ ਲਈ ਸੀਗਾ ਜੀ ਉਹ? ਕਿਉਂ ਜਾਂਦੇ ਸੀਗੇ ਪੰਜਾਹ ਸੱਠ ਕਿਲੋਮੀਟਰ ਪਟਿਆਲੇ ਨੂੰ? ਕਿਉਂਕਿ ਕਹਿੰਦੇ ਕੀ ਆ, for revenue and litigation related works, said Sood. Sood ਨੇ ਇਹ ਦੱਸਿਆ ਗਾ ਕਿ ਉਹ ਪਟਿਆਲੇ ਉਹਨਾਂ ਨੂੰ ਜਾਣਾ ਪੈਂਦਾ ਸੀਗਾ, ਜਿਹੜਾ ਉਹਨਾਂ ਨੂੰ ਕਰੀਬ ਪੰਜਾਹ ਸੱਠ ਕਿਲੋਮੀਟਰ ਪੈ ਜਾਂਦਾ ਸੀਗਾ ਅਤੇ ਇਹ ਇਹਨਾਂ ਇਹਨਾਂ ਅੱਠ ਪਿੰਡਾਂ ਤੋਂ। ਤਾਂ ਉਹਦੇ ਕਰਕੇ ਕਹਿੰਦੇ ਕੀ ਹੈਗਾ, ਅਸੀਂ ਹੁਣ ਖੁਸ਼ ਆਂਗੇ ਕਿ ਇਹ ਸਾਡਾ ਰਸਤਾ ਛੋਟਾ ਹੋ ਜਾਊਗਾ। The notification issued by Anurag Verma ਨੇ ਨੋਟੀਫਿਕੇਸ਼ਨ ਇਹ ਇਸ਼ੂ ਕੀਤਾ ਗਾ। ਅਨੁਰਾਗ ਵਰਮਾ ਜੀ ਕੌਣ ਆ? ਐਡੀਸ਼ਨਲ ਚੀਫ ਸੈਕਟਰੀ ਹੈਗੇ, ਕਮ ਫਾਈਨੈਂਸ਼ੀਅਲ ਕਮਿਸ਼ਨਰ ਵੀ ਹੈਗੇ ਆ ਉਹ ਰੈਵਨਿਊ ਡਿਪਾਰਟਮੈਂਟ ਦੇ ਵਿੱਚ। ਸਟੇਟਸ that, ਉਹ ਦੱਸਦੇ ਹੈਗੇ।
ਕੀ ਦੱਸਦੇ ਹੈਗੇ? That the transfer had been executed, ਜਿਹੜਾ ਐਗਜ਼ੀਕਿਊਟ ਕਰਨਾ ਜੀ, ਲਾਗੂ ਕਰਨਾ, ਉਹਨੂੰ ਅਮਲ 'ਚ ਲੈ ਕੇ ਆਉਣਾ। ਜਿਹੜਾ the transfer had been had been ਲਾਗੂ ਕਰ ਦਿੱਤਾ ਜਾ ਚੁੱਕਾ ਸੀ। ਅੰਡਰ ਕਿਹਦੇ under? Section five of the Punjab Land Revenue Act eighteen eighty-seven ਦੇ Section five of the Registration Act nineteen oh eight ਦੇ ਵਿੱਚ ਇਹ ਜਿਹੜੇ ਸੈਕਸ਼ਨ ਸੀਗੇ, ਉਹਨਾਂ ਦੇ ਅਕੋਰਡਿੰਗ ਇਹਨੂੰ ਐਗਜ਼ੀਕਿਊਟ ਕੀਤਾ ਗਿਆ ਜੀ, ਲਾਗੂ ਕੀਤਾ ਗਿਆ ਗਾ। And all other related powers, ਤੇ ਹੋਰ ਜਿਹੜੀਆਂ ਇਹਨਾਂ ਕੋਲੇ ਪਾਵਰਸ ਹੈਗੀਆਂ ਗੀਆਂ, ਇੱਦਾਂ ਦੀਆਂ ਸਟੇਟ ਦੇ ਕੋਲੇ ਪਾਵਰਸ ਹੈਗੀਆਂ ਇੱਕ ਵਿਲੇਜ ਨੂੰ ਦੂਜੀ ਜਗ੍ਹਾ 'ਤੇ ਟਰਾਂਸਫਰ ਕਰਨ ਦਾ, ਡਿਸਟ੍ਰਿਕਟ ਚੇਂਜ ਕਰਨ ਦਾ ਇੱਕ ਵਿਲੇਜ ਦੀ, ਤਾਂ ਉਹਨੂੰ ਇਹ ਯੂਜ਼ ਕਰਕੇ ਇੱਦਾਂ ਦਾ ਨੋਟੀਫਿਕੇਸ਼ਨ ਇਹਨਾਂ ਨੇ ਇਸ਼ੂ ਕੀਤਾ। ਆਮ ਆਦਮੀ ਪਾਰਟੀਜ਼ ਰਾਜਪੁਰਾ ਐਮ ਐਲ ਏ ਜਿਹੜੇ ਹੈਗੇ ਹੈਗੇ ਨੀਨਾ ਮਿੱਤਲ ਜੀ ਹੈਡ ਰੇਜ਼ਡ ਦਾ ਇਸ਼ੂ। ਉਹਨਾਂ ਨੇ ਪਹਿਲਾਂ ਕੋਈ ਇਸ਼ੂ ਰੇਜ਼ ਕੀਤਾ ਸੀਗਾ। ਕਿੱਥੇ ਰੇਜ਼ ਕੀਤਾ ਸੀ? ਇਨ ਦਾ ਵਿਧਾਨ ਸਭਾ ਅਰਲੀਅਰ ਦਿਸ ਈਅਰ, ਆਹ ਸਾਲ ਦੇ ਸ਼ੁਰੂਆਤੀ ਦੌਰ ਦੇ ਵਿੱਚ, ਸ਼ੁਰੂਆਤੀ ਕੁਛ ਮਹੀਨਿਆਂ ਦੇ ਵਿੱਚ ਉਹਨਾਂ ਨੇ ਕੀ ਕੀਤਾ? ਇਹ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ ਸੀ। ਮੁੱਦਾ ਚੁੱਕਣਾ, ਰੇਜ਼ਡ ਦਾ ਇਸ਼ੂ। ਮੁੱਦੇ ਦੇ ਵਿੱਚ ਉਹਨਾਂ ਨੇ ਹਾਈਲਾਈਟ ਕੀ ਕੀਤਾ ਸੀਗਾ ਜੀ? Highlighting how the residents had to travel, ਕਿਵੇਂ ਕਰਨਾ ਪੈਂਦਾ ਸੀ ਉਹਨਾਂ ਨੂੰ, ਹੈਡ ਟੂ ਟਰੈਵਲ ਕਰਨਾ ਪੈਂਦਾ ਸੀ। ਕਿੰਨਾ ਟਰੈਵਲ ਕਰਨਾ ਪੈਂਦਾ ਸੀਗਾ? ਪੰਜਾਹ ਟੂ ਸੱਠ ਕਿਲੋਮੀਟਰ। ਕਾਹਦੇ ਲਈ ਕਰਨਾ ਪੈਂਦਾ ਸੀ? To reach Patiala for any revenue and litigation work ਦੇ ਲਈ ਉਹਨਾਂ ਨੂੰ ਉੱਥੇ ਪਟਿਆਲੇ ਜਾਣਾ ਪੈਂਦਾ ਸੀਗਾ। ਈਵਨ ਐਜ਼ ਹੋ ਗਿਆ ਕਿ ਐਟ the same time, ਮੰਨ ਲਓ ਇੱਕ ਉਸੇ ਦੌਰਾਨ ਉਸੇ ਦੌਰਾਨ ਕੀ ਹੋ ਗਿਆ ਜੀ? The Mohali District Administrative Complex was only twenty to twenty-five kilometre away. ਤਾਂ ਉੱਥੇ ਉਹ ਕੀ ਕਹਿੰਦੇ ਹੈਗੇ, ਇੱਕ ਪਾਸੇ ਤਾਂ ਕਹਿੰਦੇ ਉਹਨਾਂ ਨੂੰ ਪੰਜਾਹ ਸੱਠ ਕਿਲੋਮੀਟਰ ਕਵਰ ਕਰਨਾ ਪੈਂਦਾ ਸੀ, ਦੂਜੇ ਪਾਸੇ ਵੀਹ ਤੋਂ ਪੱਚੀ ਕਿਲੋਮੀਟਰ ਉਹਨਾਂ ਨੂੰ ਮੋਹਾਲੀ ਦਾ ਜਿਹੜਾ ਕੰਪਲੈਕਸ, ਐਡਮਿਨਿਸਟ੍ਰੇਟਿਵ ਕੰਪਲੈਕਸ ਪੈਂਦਾ ਸੀਗਾ। ਤਾਂ ਫਿਰ ਇਹਨਾਂ ਨੇ ਕਾਮਰਸ ਦੇ ਵਿੱਚ ਗੱਲ ਕੀਤੀ ਹੈ, ਇਹ ਵੀ ਗੱਲ ਕਿਸੇ ਦੁਆਰਾ ਕਹੀ ਗਈ ਹੈਗੀ। ਸ਼ੀ ਸੈਡ, ਉਸੇ ਦੁਆਰਾ ਹੀ, ਜਿਹੜੇ ਐਮ ਐਲ ਏ ਹੈਗੇ ਉਹਨਾਂ ਦੁਆਰਾ ਹੀ ਇਹ ਗੱਲ ਕਹੀ ਗਈ ਹੈ, "This was our poll promise." ਅਸੀਂ ਕਹਿੰਦੇ ਇਹ ਵੋਟਾਂ ਵੇਲੇ ਵਾਅਦਾ ਕੀਤਾ ਸੀ। We have ਫੁੱਲਫਿਲਡ, ਤੇ ਅਸੀਂ ਇਹਨੂੰ ਪੂਰਾ ਕਰ ਚੁੱਕੇ ਹਾਂ, ਕਰ ਚੁੱਕੇ ਹਾਂ, have ਫੁੱਲਫਿਲਡ। ਤੇ ਉਹ ਤੋਂ ਬਾਅਦ ਹਰਪ੍ਰੀਤ ਸਿੰਘ ਜੀ ਹੈਗੇ। ਹਰਪ੍ਰੀਤ ਸਿੰਘ ਜੀ ਕੀ ਕਹਿੰਦੇ ਹੈਗੇ? ਹਰਪ੍ਰੀਤ ਸਿੰਘ ਡੱਡਵਾਲ of Mohali Property Dealers Association ਦੇ ਇਹ ਬੰਦੇ ਹੈਗੇ। ਇਹ ਕੀ ਕਹਿੰਦੇ ਆ? Said the land prices were bound to bound to ਕਿ ਨਿਸ਼ਚਿਤ ਹੀ ਸੀਗਾ, ਉਹ ਤਾਂ ਹੋਣਾ ਹੀ ਸੀ। ਕਹਿੰਦੇ ਕਿਉਂ ਹੋਣਾ ਸੀਗਾ? ਰਾਈਜ਼ ਹੋਣੇ ਸੀਗੇ ਕਹਿੰਦੇ ਪ੍ਰਾਈਜ਼ ਫਰਦਰ, ਇਹ ਤੋਂ ਵੀ ਜ਼ਿਆਦਾ ਇਹ ਪ੍ਰਾਈਜ਼ ਕਹਿੰਦੇ ਕੀ ਹੈਗੇ ਹੋਰ ਜ਼ਿਆਦਾ ਵਧਣੇ ਸੀ। ਕਿਉਂ ਵਧਣੇ ਸੀ? As Greater Mohali Area Development Authority C would be looking to acquire more area for expansion. ਉਹਨਾਂ ਨੇ ਹੋਰ ਏਰੀਆ ਜਿਹੜਾ ਵਧਾਉਣਾ ਸੀਗਾ, ਜਿਹੜਾ ਮੋਹਾਲੀ ਨੂੰ ਹੋਰ ਵੱਡਾ ਕਰਨਾ ਸੀਗਾ। ਤਾਂ ਉਹਦੇ ਕਰਕੇ ਕਹਿੰਦੇ ਕੀ ਹੈਗਾ, ਉਹ ਤਾਂ ਜ਼ਮੀਨ ਨੂੰ ਅਕਵਾਇਰ ਕਰਨਾ ਪਹਿਲਾਂ ਹੀ, ਅਕਵਾਇਰ ਮੋਰ ਏਰੀਆ ਮਤਲਬ ਹੋਰ ਲੈਂਡ ਉਹਨਾਂ ਨੇ ਅਕਵਾਇਰ ਕਰਨੀ ਸੀ, ਉਹਦਾ ਪਹਿਲਾਂ ਹੀ ਸੋਚ ਰਹੇ ਸੀਗੇ ਇਸ ਚੀਜ਼ ਦਾ। ਇਨ ਨੀਅਰ ਫਿਊਚਰ, ਆਉਣ ਵਾਲੇ ਕੁਝ ਟਾਈਮ ਦੇ ਵਿੱਚ। The transfer process was on for the past few months. ਜਿਹੜਾ ਟਰਾਂਸਫਰ ਦਾ ਪ੍ਰੋਸੈਸ ਹੈ ਜੀ, ਇਹ ਅੱਠ ਪਿੰਡਾਂ ਨੂੰ ਟਰਾਂਸਫਰ ਕਰਨ ਦਾ ਪ੍ਰੋਸੈਸ ਆ, ਇਹ ਪਿਛਲੇ ਕੁਛ ਮਹੀਨਿਆਂ ਤੋਂ ਚੱਲ ਰਿਹਾ ਸੀ। ਐਜ਼ ਕਿਉਂ, ਕਿਵੇਂ? ਐਜ਼ ਕਿਉਂਕਿ ਜਿਹੜੇ ਪਟਿਆਲਾ ਦੇ ਡੀਸੀ ਆ, ਹੈਡ ਇਨ ਮਾਰਚ ਇਨਸਟਰਕਟਡ, ਉਹਨਾਂ ਨੇ ਇੰਸਟਰਕਸ਼ਨ ਦਿੱਤੀ ਸੀਗੀ, ਨਿਰਦੇਸ਼ ਦਿੱਤੇ ਸੀਗੇ। ਕਿਹਨੂੰ ਇੰਸਟਰਕਟ ਕੀਤਾ ਸੀਗਾ? ਦਾ ਰਾਜਪੁਰਾ ਐਸਡੀਐਮ ਨੂੰ ਉਹਨਾਂ ਨੇ ਕੀ ਹੈਗਾ, ਡੀਸੀ ਨੇ ਇੰਸਟਰਕਸ਼ਨ ਦਿੱਤੇ ਸੀ। ਕੀ ਕੀ ਇੰਸਟਰਕਸ਼ਨ ਦਿੱਤੇ ਸੀਗੇ, ਕੀ ਨਿਰਦੇਸ਼ ਦਿੱਤੇ ਸੀ? To complete the formalities and address the revenue department related concerns of the residents, ਕਿ ਉਹ ਜਿਹੜੇ ਹੈਗੇ ਆ ਕਿ ਸਾਰੀਆਂ ਫੋਰਮੈਲਿਟੀਆਂ ਜਲਦੀ ਤੋਂ ਜਲਦੀ ਪੂਰੀਆਂ ਕਰ ਦੇਣ ਅਤੇ ਉਹ ਦੱਸਣ। ਐਡਰੈਸ ਕਰਨਾ ਜੀ ਕਿਸੇ ਚੀਜ਼ ਦਾ, ਕਿਸੇ ਚੀਜ਼ ਨੂੰ ਐਕਸਪਲੇਨ ਕਰਨਾ। ਕੀ ਕੀ ਐਕਸਪਲੇਨ ਕਰਨਾ ਜੀ, ਕਿਹਨੂੰ ਐਕਸਪਲੇਨ ਕਰਨਾ? Address the revenue department related concern, ਜਿਹੜੇ ਰੈਵਨਿਊ ਡਿਪਾਰਟਮੈਂਟ ਦੇ ਨਾਲ ਕੋਈ ਜੁੜੇ ਹੋਏ ਜਾਂ ਰੈਜ਼ੀਡੈਂਟ ਦੀਆਂ ਜਿਹੜੀਆਂ ਵੀ ਇਸ਼ੂ ਹੈਗੇ ਆ, ਪ੍ਰੋਬਲਮ ਹੈਗੀਆਂ ਗੀਆਂ, ਤਾਂ ਉਹਨਾਂ ਨੂੰ ਉਹ ਕੀ ਹੈਗਾ ਦੱਸਣ ਜਲਦੀ ਜਲਦੀ ਉਹ ਅਤੇ ਸਾਰੀਆਂ ਫੋਰਮੈਲਿਟੀਆਂ ਪੂਰੀਆਂ ਕਰਨ। ਇਹ ਸਾਰਾ ਕੁਛ ਹੋਣ ਤੋਂ ਬਾਅਦ ਇਹਨਾਂ ਨੇ ਕੀ ਹੈਗਾ ਇੱਕ ਇਹ ਫਾਈਨਲ ਕਰਤਾ ਕਿ ਇਹ ਜਿਹੜੇ ਅੱਠ ਪਿੰਡ ਹੈਗੇ ਉਹ ਟਰਾਂਸਫਰ ਹੋ ਕੇ ਪਟਿਆਲਾ ਤੋਂ ਕਿੱਥੇ ਜਾ ਰਹੇ ਹੈਗੇ? ਪਟਿਆਲਾ ਦੇ ਸਬ ਡਿਵੀਜ਼ਨ ਜਿਹੜਾ ਰਾਜਪੁਰਾ ਦੇ ਅੰਡਰ ਆਉਂਦੇ ਸੀ ਇਹ, ਤਾਂ ਉਹ ਕਿੱਥੇ ਹੁਣ ਇਹਨਾਂ ਨੇ ਕਰਤੇ? ਮੋਹਾਲੀ ਦੀ ਜਿਹੜੀ ਸਬ ਤਹਿਸੀਲ ਆ ਗਈ ਬਨੂੜ, ਉਹਦੇ 'ਚ ਇਹਨਾਂ ਨੇ ਐਡ ਕਰਤੇ ਇਹ, ਜਿਹਦੇ ਕਰਕੇ ਇਹਨਾਂ ਦੇ ਅਕੋਰਡਿੰਗ ਇਹ ਜਿਹੜਾ ਹੈਗਾ ਰੈਜ਼ੀਡੈਂਟਸ ਨੂੰ ਫਾਇਦਾ ਹੋ ਜਾਊਗਾ ਕਿ ਉਹਨਾਂ ਦਾ ਵੀ ਪੰਜਾਹ ਸੱਠ ਕਿਲੋਮੀਟਰ ਤੋਂ ਘੱਟ ਕੇ ਵੀਹ ਪੱਚੀ ਕਿਲੋਮੀਟਰ ਦਾ ਹੀ ਉਹਨਾਂ ਦਾ ਜਿਹੜਾ ਸਫ਼ਰ ਰਹਿ ਜਾਊਗਾ। ਕੋਈ ਜਿਹੜੇ ਇਹਨਾਂ ਦੇ ਕੋਈ ਵੀ ਰੈਵਨਿਊ ਦਾ, ਪਟਵਾਰਖਾਨੇ ਦਾ ਜਾਂ ਕੋਈ ਹੋਰ ਕੰਮ ਹੁੰਦੇ ਸੀਗੇ ਇਹਨਾਂ ਦੇ, ਉਹ ਇੱਥੇ ਨੇੜੇ ਪੈ ਜਾਣਗੇ। ਅਤੇ ਉਹਦੇ ਨਾਲ ਦੂ ਦੂਜਾ ਫਾਇਦਾ ਇਹਨਾਂ ਨੂੰ ਇਹ ਹੋ ਜਾਊਗਾ ਕਿ ਜ਼ਮੀਨ ਦੇ ਰੇਟ ਹੈਗੇ ਜਿਹੜੇ ਉਹ ਉਹਨਾਂ ਦੇ ਡਬਲ ਦੇ ਕਰੀਬ ਹੋ ਜਾਣਗੇ। ਇਹ ਇਹਨਾਂ ਦਾ ਕਹਿਣਾ। ਅਤੇ ਇਹਦੇ ਨਾਲ ਹੀ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰਦੇ ਆਂਗੇ। ਉਮੀਦ ਆ ਗਈ ਚੰਗਾ ਲੱਗਿਆ ਤਾਂ ਤੁਸੀਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਨਹੀਂ ਇਹਦੇ 'ਚ ਤੁਹਾਨੂੰ ਕੋਈ ਲੱਗਦਾ ਕਿ ਇੱਦਾਂ ਨਹੀਂ ਐਕਸਪਲੇਨ ਕਰਨਾ, ਤੁਸੀਂ ਕਿਸੇ ਮੈਂ ਕਿਸੇ ਹੋਰ ਤਰੀਕੇ ਨਾਲ ਤੁਹਾਨੂੰ ਐਕਸਪਲੇਨ ਕਰਾਂ ਤਾਂ ਕਿ ਤੁਹਾਨੂੰ ਹੋਰ ਹੈਲਪ ਹੋ ਜੇ। ਜਿੰਨੀ ਵੀ ਵੀਡੀਓ ਦੇਖੀ ਹੈਗੀ ਤੁਸੀਂ ਜਾਂ ਮੈਂ ਮਿਹਨਤ ਕਰਕੇ ਬਣਾ ਰਿਹਾ ਗਾ, ਤਾਂ ਉਹਦਾ ਤੁਹਾਨੂੰ ਕੋਈ ਨਾ ਕੋਈ ਬੈਨੀਫਿਟ ਹੋ ਜੇ, ਤਾਂ ਆਪਾਂ ਉਹਨੂੰ ਚੇਂਜ ਵੀ ਕਰ ਲਾਂਗੇ। ਉਹ ਵੀ ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋਗੇ। ਅਤੇ ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ, thank you so much.